ਅੱਜ ਦੇ ਮਸ਼ੀਨੀ ਯੁੱਗ ਵਿੱਚ ਜਿੱਥੇ ਬੰਦਿਆਂ ਦੀ ਥਾਂ ਮਸ਼ੀਨਾਂ ਨੇ ਲੈ ਲਈ ਹੈ, ਉੱਥੇ ਹੀ ਹੁਣ ਜਾਨਵਰ ਵੀ ਇਸ ਤੋਂ ਪਿੱਛੇ ਨਹੀਂ ਦਿਖਾਈ ਦੇ ਰਹੇ। ਗੱਲ ਕਰੀਏ ਮਸ਼ੀਨੀ ਯੁੱਗ ਦੀ ਤਾਂ ਇਸ ਯੁੱਗ ਦੀ ਵਜ੍ਹਾ ਨਾਲ ਬਲਦਾਂ ਦੀ ਹੋਂਦ ਖਤਮ ਹੁੰਦੀ ਦਿਖਾਈ ਦੇ ਰਹੀ ਹੈ। ਕੋਈ ਸਮਾਂ ਸੀ ਜਦੋਂ ਖੇਤਾਂ 'ਚ ਹਲ ਚਲਾਉਣ ਲਈ ਬਲਦਾਂ ਦੀ ਵਰਤੋਂ ਕੀਤੀ ਜਾਂਦੀ ਸੀ ਤੇ ਗੰਨੇ ਦਾ ਰਸ ਕੱਢਣ ਲਈ ਬੇਲਣੇ ਤੇ ਬਲਦਾਂ ਨੂੰ ਜੋੜਿਆ ਜਾਂਦਾ, ਪਰ ਅੱਜ ਦੇ ਇਸ ਸਮੇਂ ਵਿੱਚ ਸਭ ਕੁਝ ਲੁਪਤ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਹੁਣ ਖੇਤ ਬੀਜਣ ਲਈ ਟਰੈਕਟਰ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਗੁੜ ਕੱਢਣ ਲਈ ਬਲਦਾਂ ਦੀ ਥਾਂ ਟਰੈਕਟਰ ਨੂੰ ਜੋੜਿਆ ਜਾ ਰਿਹਾ ਹੈ। ਬਲਦ ਗਲੀਆਂ ਵਿੱਚ ਆਵਾਰਾ ਪਸ਼ੂ ਬਣ ਕੇ ਘੁੰਮ ਰਹੇ ਨੇ, ਜਦ ਕਿ ਆਉਣ ਵਾਲਾ ਭਵਿੱਖ ਬੱਚੇ ਨਾ ਦੇਖ ਸਕਣਗੇ ਤੇ ਨਾ ਹੀ ਇਸ ਨੂੰ ਸਮਝ ਸਕਣਗੇ।
ਭਾਈ, ਕੀ ਨਾਂ ਤੁਹਾਡਾ?
ਬੋਧਰਾਜ ਸਰ।
ਅਹ ਬੋਧਰਾਜ ਜੀ, ਤੁਸੀਂ ਬੇਲਣੇ ਦੇ ਉੱਤੇ ਟਰੈਕਟਰ ਜੋੜਿਆ ਜਦਕਿ ਬੋਲ ਜੋੜ ਅਹ ਜੋੜਨੇ ਹੁੰਦੇ, ਕੀ ਵਜ੍ਹਾ?
ਇਹ ਕੀ ਅੱਜ ਕੱਲ੍ਹ ਸਰ ਪੁਰਾਣਾ ਯੁੱਗ ਚਲ ਗਿਆ, ਨਵਾਂ ਯੁੱਗ ਹੈ ਸਾਰਾ ਮਸ਼ੀਨਰੀ ਯੁੱਗ ਹੈ। ਲੋਕ ਤਾਂ ਇੰਜਣ ਵੀ ਚਲਾਉਂਦੇ ਆ, ਹੋਰ ਵੀ ਕਈ ਮਸ਼ੀਨਰੀ ਚਲਾਉਂਦੇ ਨਾਲ, ਆਪਾਂ ਟਰੈਕਟਰ ਜੋੜਿਆ ਜੀ।
ਜਿਹੜਾ ਗੋਹ ਕੱਢਣ ਦੇ ਲਈ ਬੋਲਦ ਜੋੜਦੇ ਨੇ, ਤੁਸੀਂ ਟਰੈਕਟਰ ਜੋੜਿਆ, ਕੀ ਵਜ੍ਹਾ?
ਲਾਲ ਸਿੰਘ। ਸਰ ਜੀ, ਪਹਿਲੇ ਇੰਜਣ ਜੋੜਦੇ ਸੀ, ਹੁਣ ਟਰੈਕਟਰ ਨਾਲ ਅਸੀਂ ਕੱਢਣੀ ਹੈ ਜੀ।
ਉਹ ਕਿਉਂ?
ਹੁਣ ਟਰੈਕਟਰ ਨਾਲ ਹੀ ਕੱਢਣੀ ਹੈ, ਮਸ਼ੀਨੀ ਯੁੱਗ ਆ ਗਿਆ ਜੀ।
ਤੇ ਗੁੜ ਵੀ ਬਣਾਉਂਦੇ ਹੋ?
ਹਾਂਜੀ ਹਾਂਜੀ।
ਕਿੰਨੀ ਕੁ ਆਮਦਨ ਹੋ ਜਾਂਦੀ ਹੈ?
ਹੁਣ ਇੱਕ ਪੱਤ ਦੇ ਉਹ ਵੀਹ ਕਿਲੋ ਗੁੜ ਨਿਕਲਦਾ ਜੀ।
ਬਾਬਾ, ਕੀ ਨਾਂ ਤੁਹਾਡਾ?
ਗੁਰਨਾਮ ਸਿੰਘ।
ਬਾਬਾ ਜੀ, ਜਿੱਦਾਂ ਕਿ ਉਹ ਮਸ਼ੀਨੀ ਯੁੱਗ ਚੱਲ ਪਿਆ ਆ, ਬੋਲਦ ਜਿਹੜੇ ਖਤਮ ਹੋਣ ਜਾ ਰਹੇ, ਤੁਸੀਂ ਅੱਜ ਵੀ ਸੰਜੋ ਕੇ ਰੱਖੇ ਦਾ, ਇਹਨੂੰ ਕੀ ਕਹਿਣਾ ਤੁਹਾਡਾ?
ਇਹ ਬੋਲਦਾ ਅਸੀਂ ਅਜੇ ਗੰਨਾ ਗੁੰਨਾ ਲੱਦ ਕੇ ਲੈ ਜਾਈਦਾ ਘਰ, ਪੱਠੇ ਲੈ ਆਈਦੇ ਆ ਤੇ ਵੇਲਣਾ ਵੀ ਇਹਦੇ ਨਾਲ ਚ- ਚੱਲ ਪੈਂਦਾ ਵਾ, ਸਾਰੇ ਕੰਮ ਕਰੀਦੇ ਆ। ਤੇ ਆ ਬੋਲਦ ਜਿਹੜੇ ਆ ਹੁਣ ਮਹਿੰਗੇ ਪੈਂਦੇ, ਤਾਂ ਹੀ ਅਵਾਰਾ ਤੁਰੇ ਫਿਰਦੇ ਆ, ਲੋਕੀ ਸਾਂਭਦੇ ਨਹੀਂ।
ਹਾਂਜੀ।
ਅਵਾਰਾ ਡੰਗਰ ਜੇ ਤਾਂ ਹੀ ਛੱਡਤੇ ਆ ਲੋਕਾਂ ਨੇ, ਜੇ ਕੰਮ ਲੈਣ ਤੇ ਹਲ ਵਾਹੁੰਦੇ ਰਹੇ ਆ ਪਹਿਲਾਂ ਅਸੀਂ ਇਹਨਾਂ ਨਾਲ। ਹੁਣ ਕੋਈ ਹਲ ਵਾਹੁੰਦਾ ਕੋਈ ਨਿਆਣਿਆਂ ਨੂੰ ਅੱਗੇ ਪਤਾ ਹੀ ਨਹੀਂ ਕਿਸੇ ਨੂੰ ਵੀ ਹਲ ਕੀ ਹੁੰਦਾ, ਪੁਰਾਣੇ ਬੁੱਢਿਆਂ ਨੂੰ ਹੈ ਪਤਾ।
ਕੀ ਨਾਂ ਜੀ ਆਪਣਾ?
ਸੁਖਦੇਵ ਸਿੰਘ।
ਹਾਂਜੀ, ਬੋਲਦਾਂ ਦੀ ਹੋਂਦ ਖਤਮ ਹੁੰਦੀ ਯਾਰ, ਕੀ ਕਹਿਣਾ ਤੁਹਾਡਾ?
ਆ ਜੀ, ਅੱਜ ਮਸ਼ੀਨੀ ਯੁੱਗ ਆ ਗਿਆ, ਬੋਲਦ ਜਿਹੜੇ ਮਹਿੰਗੇ ਪੈਂਦੇ ਆ, ਪੱਠੇ ਰੱਖ ਰਖਾਵ ਰੱਖਣਾ ਔਖਾ ਹੋ ਜਾਂਦਾ, ਲੋਕਾਂ ਕੋਲ ਇੰਨੀ ਜਗ੍ਹਾ ਨਹੀਂ ਰਹਿ ਗਈ ਬਣਾਈ ਹੋਈ, ਕਈਆਂ ਘਰਾਂ 'ਚ ਜਗ੍ਹਾ ਘੱਟ ਆ, ਜਗ੍ਹਾ ਦੀ ਮਜਬੂਰੀ ਕਰਕੇ ਤੇ ਹੁਣ ਇਹ ਮਸ਼ੀਨੀ ਯੁੱਗ ਆ ਗਿਆ ਇਸੇ ਕਰਕੇ।
ਭਾਈ, ਕੀ ਨਾਂ ਤੁਹਾਡਾ?
ਬੋਧਰਾਜ ਸਰ।
ਅਹ ਬੋਧਰਾਜ ਜੀ, ਤੁਸੀਂ ਬੇਲਣੇ ਦੇ ਉੱਤੇ ਟਰੈਕਟਰ ਜੋੜਿਆ ਜਦਕਿ ਬੋਲਦ ਜੋੜ ਅਹ ਜੋੜਨੇ ਹੁੰਦੇ, ਕੀ ਵਜ੍ਹਾ?
ਇਹ ਕੀ ਅੱਜ ਕੱਲ੍ਹ ਸਰ ਪੁਰਾਣਾ ਯੁੱਗ ਚਲ ਗਿਆ, ਨਵਾਂ ਯੁੱਗ ਹੈ ਸਾਰਾ ਮਸ਼ੀਨਰੀ ਯੁੱਗ ਹੈ। ਲੋਕ ਤਾਂ ਇੰਜਣ ਵੀ ਚਲਾਉਂਦੇ ਆ, ਹੋਰ ਵੀ ਕਈ ਮਸ਼ੀਨਰੀ ਚਲਾਉਂਦੇ ਨਾਲ, ਆਪਾਂ ਟਰੈਕਟਰ ਜੋੜਿਆ ਜੀ।
ਜਿਹੜਾ ਗੋਹ ਕੱਢਣ ਦੇ ਲਈ ਬੋਲਦ ਜੋੜਦੇ ਨੇ, ਤੁਸੀਂ ਟਰੈਕਟਰ ਜੋੜਿਆ, ਕੀ ਵਜ੍ਹਾ?
ਲਾਲ ਸਿੰਘ। ਸਰ ਜੀ, ਪਹਿਲੇ ਇੰਜਣ ਜੋੜਦੇ ਸੀ, ਹੁਣ ਟਰੈਕਟਰ ਨਾਲ ਅਸੀਂ ਕੱਢਣੀ ਹੈ ਜੀ।
ਉਹ ਕਿਉਂ?
ਹੁਣ ਟਰੈਕਟਰ ਨਾਲ ਹੀ ਕੱਢਣੀ ਹੈ, ਮਸ਼ੀਨੀ ਯੁੱਗ ਆ ਗਿਆ ਜੀ।
ਤੇ ਗੁੜ ਵੀ ਬਣਾਉਂਦੇ ਹੋ?
ਹਾਂਜੀ ਹਾਂਜੀ।
ਕਿੰਨੀ ਕੁ ਆਮਦਨ ਹੋ ਜਾਂਦੀ ਹੈ?
ਹੁਣ ਇੱਕ ਪੱਤ ਦੇ ਉਹ ਵੀਹ ਕਿਲੋ ਗੁੜ ਨਿਕਲਦਾ ਜੀ।
ਬਾਬਾ, ਕੀ ਨਾਂ ਤੁਹਾਡਾ?
ਗੁਰਨਾਮ ਸਿੰਘ।
ਬਾਬਾ ਜੀ, ਜਿੱਦਾਂ ਕਿ ਉਹ ਮਸ਼ੀਨੀ ਯੁੱਗ ਚੱਲ ਪਿਆ ਆ, ਬੋਲਦ ਜਿਹੜੇ ਖਤਮ ਹੋਣ ਜਾ ਰਹੇ, ਤੁਸੀਂ ਅੱਜ ਵੀ ਸੰਜੋ ਕੇ ਰੱਖੇ ਦਾ, ਇਹਨੂੰ ਕੀ ਕਹਿਣਾ ਤੁਹਾਡਾ?
ਇਹ ਬੋਲਦਾ ਅਸੀਂ ਅਜੇ ਗੰਨਾ ਗੁੰਨਾ ਲੱਦ ਕੇ ਲੈ ਜਾਈਦਾ ਘਰ, ਪੱਠੇ ਲੈ ਆਈਦੇ ਆ ਤੇ ਵੇਲਣਾ ਵੀ ਇਹਦੇ ਨਾਲ ਚ- ਚੱਲ ਪੈਂਦਾ ਵਾ, ਸਾਰੇ ਕੰਮ ਕਰੀਦੇ ਆ।
ਤੇ ਆ ਬੋਲਦ ਜਿਹੜੇ ਆ ਹੁਣ ਮਹਿੰਗੇ ਪੈਂਦੇ ਤਾਂ ਹੀ ਵਾਰਾ ਤੁਰੇ ਫਿਰਦੇ ਆ, ਲੋਕੀ ਸਾਂਭਦੇ ਨਹੀਂ।
ਹਾਂਜੀ।
ਆ ਵਾਰਾ ਡੰਗਰ ਜੇ ਤਾਂ ਹੀ ਛੱਡਤੇ ਆ ਲੋਕਾਂ ਨੇ, ਜੇ ਕੰਮ ਲੈਣ ਤੇ ਹਲ ਵਾਹੁੰਦੇ ਰਹੇ ਆ ਪਹਿਲਾਂ ਅਸੀਂ ਇਹਨਾਂ ਨਾਲ। ਹੁਣ ਕੋਈ ਹਲ ਵਾਹੁੰਦਾ ਕੋਈ ਨਿਆਣਿਆਂ ਨੂੰ ਅੱਗੇ ਪਤਾ ਹੀ ਨਹੀਂ ਕਿਸੇ ਨੂੰ ਵੀ ਹਲ ਕੀ ਹੁੰਦਾ, ਪੁਰਾਣੇ ਬੁੱਢਿਆਂ ਨੂੰ ਹੈ ਪਤਾ।
ਕੀ ਨਾਂ ਜੀ ਆਪਣਾ?
ਸੁਖਦੇਵ ਸਿੰਘ।
ਹਾਂਜੀ, ਬੋਲਦਾਂ ਦੀ ਹੋਂਦ ਖਤਮ ਹੁੰਦੀ ਜਾ ਰਹੀ, ਕੀ ਕਹਿਣਾ ਤੁਹਾਡਾ?
ਅੱਜ ਅੱਜ ਮਸ਼ੀਨੀ ਯੁੱਗ ਆ ਗਿਆ, ਬੋਲਦ ਜਿਹੜੇ ਮਹਿੰਗੇ ਪੈਂਦੇ ਆ, ਪੱਠੇ ਰੱਖ ਰਖਾਵ ਰੱਖਣਾ ਔਖਾ ਹੋ ਜਾਂਦਾ, ਲੋਕਾਂ ਕੋਲ ਇੰਨੀ ਜਗ੍ਹਾ ਨਹੀਂ ਰਹਿ ਗਈ ਬਣਾਈ ਹੋਈ, ਕਈਆਂ ਘਰਾਂ 'ਚ ਜਗ੍ਹਾ ਘੱਟ ਆ, ਜਗ੍ਹਾ ਦੀ ਮਜਬੂਰੀ ਕਰਕੇ ਤੇ ਹੁਣ ਇਹ ਮਸ਼ੀਨੀ ਯੁੱਗ ਆ ਗਿਆ ਇਸੇ ਕਰਕੇ।